ਇਹ ਕਹਾਣੀ ਨਹੀਂ। ਪੱਥਰ ਤੇ ਚੂਨਾ ਬਹੁਤ ਸੀ, ਪਰ ਥੋੜ੍ਹੀ ਜਿਹੀ ਥਾਂ ਉੱਤੇ ਜੇ ਕੰਧਾਂ ਵਾਂਗ ਉੱਸਰ ਖਲੋਂਦਾ, ਘਰ ਦੀਆਂ ਕੰਧਾਂ ਬਣ ਸਕਦਾ ਸੀ। ਪਰ ਬਣਿਆ ਨਹੀਂ। ਉਹ ਧਰਤੀ ਉੱਤੇ ਫੈਲ ਗਿਆ, ਸੜਕਾਂ ਵਾਂਗ, ਤੇ ਉਹ ਦੋਵੇਂ ਸਾਰੀ ਉਮਰ ਉਹਨਾਂ ਸੜਕਾਂ ਉੱਤੇ ਤੁਰਦੇ ਰਹੇ। ਸੜਕਾਂ ਇੱਕ ਦੂਜੀ ਦੀ ਬੱਖੀ ਵਿੱਚੋਂ ਪਾਟਦੀਆਂ ਵੀ ਹਨ, ਇੱਕ ਦੂਜੀ ਦੇ ਪਿੰਡੇ ਨੂੰ ਚੀਰ ਕੇ ਲੰਘਦੀਆਂ ਵੀ ਹਨ, ਇੱਕ ਦੂਜੀ ਕੋਲੋਂ ਹੱਥ ਛੁਡਾ ਕੇ ਗੁਆਚਦੀਆਂ ਵੀ ਹਨ ਤੇ ਇੱਕ ਦੂਜੀ ਦੇ ਗਲ ਲੱਗਦੀਆਂ, ਇੱਕ ਦੂਜੀ ਵਿੱਚ ਰਲਦੀਆਂ ਵੀ ਨੇ। ਉਹ ਇੱਕ ਦੂਜੇ ਨੂੰ ਮਿਲਦੇ ਰਹੇ, ਪਰ ਸਿਰਫ਼ ਉਦੋਂ ਜਦੋਂ ਕਦੇ-ਕਦਾਈਂ ਉਹਨਾਂ ਦੇ ਪੈਰਾਂ ਹੇਠ ਵਿਛੀਆਂ ਸੜਕਾਂ ਇੱਕ ਦੂਜੀ ਨੂੰ ਆ ਮਿਲਦੀਆਂ। ਘੜੀ ਕੁ ਸ਼ਾਇਦ ਸੜਕਾਂ ਵੀ ਤ੍ਰਭਕ ਕੇ ਖਲੋ ਜਾਂਦੀਆਂ ਤੇ ਉਹਨਾਂ ਦੇ ਪੈਰ ਵੀ, ਤੇ ਸ਼ਾਇਦ ਦੋਹਾਂ ਨੂੰ ਉਸ ਘਰ ਦਾ ਚੇਤਾ ਆ ਜਾਂਦਾ ਜੋ ਬਣਿਆ ਨਹੀਂ ਸੀ। ਬਣ ਸਕਦਾ ਸੀ, ਕਿਉਂ ਨਹੀਂ ਬਣਿਆ? ਉਹ ਦੋਵੇਂ ਹੈਰਾਨ ਜਿਹੇ ਪੈਰਾਂ ਹੇਠਲੀ ਜ਼ਮੀਨ ਨੂੰ ਇੰਜ ਵੇਖਣ ਲੱਗ ਪੈਂਦੇ ਜਿਵੇਂ ਇਹ ਗੱਲ ਉਹ ਜ਼ਮੀਨ ਕੋਲੋਂ ਪੁੱਛ ਰਹੇ ਹੋਣ। ਤੇ ਫੇਰ ਉਹ ਕਿੰਨਾ ਚਿਰ ਜ਼ਮੀਨ ਵੱਲ ਇੰਜ ਵੇਖਦੇ ਰਹਿੰਦੇ ਜਿਵੇਂ ਆਪਣੀ ਨਜ਼ਰ ਨਾਲ ਉਹਨਾਂ ਨੇ ਜ਼ਮੀਨ ਵਿੱਚ ਉਸ ਘਰ ਦੀਆਂ ਨੀਹਾਂ ਖੋਦ ਲੈਣੀਆਂ ਹੋਣ। ਤੇ ਕਈ ਵਾਰੀ ਸੱਚਮੁੱਚ ਉੱਥੇ ਜਾਦੂ ਦਾ ਇੱਕ ਘਰ ਉੱਸਰ ਖਲੋਂਦਾ ਤੇ ਉਹ ਦੋਵੇਂ ਸਹਿਜ ਮਨ ਹੋ ਜਾਂਦੇ ਜਿਵੇਂ ਵਰ੍ਹਿਆਂ ਤੋਂ ਉਸ ਘਰ ਵਿੱਚ ਰਹਿੰਦੇ ਹੋਣ। ਇਹ ਉਹਨਾਂ ਦੀ ਬਲਦੀ ਜਵਾਨੀ ਦੇ ਦਿਨਾਂ ਦੀ ਗੱਲ ਨਹੀਂ, ਹੁਣ ਦੀ ਗੱਲ ਹੈ, ਠੰਡੀ ਉਮਰ ਦੀ ਗੱਲ ਹੈ ਕਿ ਆ ਇੱਕ ਸਰਕਾਰੀ ਮੀਟਿੰਗ 'ਤੇ ਸੱਸਾ ਦੇ ਸ਼ਹਿਰ ਗਈ। ਆੜਾ ਨੂੰ ਉਸ ਵਕਤ ਦੇ ਸੱਸਾ ਜਿੱਡਾ ਸਰਕਾਰੀ ਅਹੁਦਾ ਦਿੱਤਾ ਸੀ ਤੇ ਬਰਾਬਰ ਦੀ ਹੈਸੀਅਤ ਵਾਲੇ ਲੋਕ ਜਦੋਂ ਮੀਟਿੰਗ ਵਿੱਚੋਂ ਉੱਠੇ, ਸਰਕਾਰੀ ਦਫ਼ਤਰ ਨੇ ਬਾਹਰਲੇ ਸ਼ਹਿਰੋਂ ਆਇਆਂ ਲਈ ਵਾਪਸੀ ਟਿਕਟਾਂ ਤਿਆਰ ਰੱਖੀਆਂ ਹੋਈਆਂ ਸਨ। ਸੱਸਾ ਨੇ ਅਗਾਂਹ ਹੋ ਕੇ ਆੜਾ ਦੀ ਟਿਕਟ ਫੜ ਲਈ ਤੇ ਬਾਹਰ ਆ ਕੇ ਆੜਾ ਨੂੰ ਆਪਣੀ ਗੱਡੀ ਵਿੱਚ ਬੈਠਣ ਲਈ ਕਿਹਾ। ਪੁੱਛਿਆ, ਸਮਾਨ ਕਿੱਥੇ ਹੈ? ਹੋਟਲ ਵਿੱਚ। ਸੱਸਾ ਨੇ ਡਰਾਈਵਰ ਨੂੰ ਪਹਿਲੋਂ ਹੋਟਲ ਤੇ ਫਿਰ ਵਾਪਸ ਘਰ ਚੱਲਣ ਲਈ ਕਿਹਾ। ਆੜਾ ਨੇ ਉਜ਼ਰ ਨਹੀਂ ਕੀਤਾ, ਪਰ ਦਲੀਲ ਨਾਲ ਕਿਹਾ, ਪਲੇਨ ਵਿੱਚ ਸਿਰਫ਼ 2 ਘੰਟੇ ਰਹਿੰਦੇ ਨੇ, ਹੋਟਲ ਤੋਂ ਹੋ ਕੇ ਮਸਾਂ ਏਅਰਪੋਰਟ ਪਹੁੰਚਾਂਗੀ। ਪਲੇਨ ਕੱਲ੍ਹ ਵੀ ਜਾਵੇਗਾ, ਪਰਸੋਂ ਵੀ, ਰੋਜ਼ ਜਾਏਗਾ। ਸੱਸਾ ਨੇ ਸਿਰਫ਼ ਇੰਨਾ ਕਿਹਾ, ਫਿਰ ਰਾਹ ਵਿੱਚ ਕੁਝ ਨਹੀਂ ਕਿਹਾ। ਹੋਟਲ ਵਿੱਚੋਂ ਸੂਟਕੇਸ ਲੈ ਕੇ ਗੱਡੀ ਵਿੱਚ ਰੱਖ ਲਿਆ ਤੇ ਇੱਕ ਵਾਰੀ ਆੜਾ ਨੇ ਫੇਰ ਆਖਿਆ, ਵਕਤ ਥੋੜ੍ਹਾ ਹੈ, ਪਲੇਨ ਮਿਸ ਹੋ ਜਾਏਗਾ। ਸੱਸਾ ਨੇ ਜਵਾਬ ਦੀ ਥਾਂ ਕਿਹਾ, ਘਰ ਮਾਂ ਉਡੀਕਦੀ ਹੋਵੇਗੀ। ਆੜਾ ਸੋਚਦੀ ਰਹੀ ਕਿ ਸੱਸਾ ਨੇ ਸ਼ਾਇਦ ਮਾਂ ਨੂੰ ਇਸ ਮੀਟਿੰਗ ਦਾ ਦਿਨ ਦੱਸਿਆ ਹੋਇਆ ਸੀ, ਪਰ ਸਮਝ ਨਹੀਂ ਸਕੀ ਕਿਉਂ ਦੱਸਿਆ ਸੀ। ਆੜਾ ਕਦੇ-ਕਦੇ ਮਨ ਨੂੰ ਕਿਉਂ ਪੁੱਛ ਲੈਂਦੀ ਹੈ ਕਿ, ਪਰ ਜਵਾਬ ਨਹੀਂ ਸੀ ਉਡੀਕਦੀ। ਉਹਨੂੰ ਪਤਾ ਸੀ ਮਨ ਕੋਲ ਕੋਈ ਜਵਾਬ ਨਹੀਂ ਸੀ। ਉਹ ਚੁੱਪ ਬੈਠੀ ਸ਼ੀਸ਼ੇ ਵਿੱਚੋਂ ਬਾਹਰ ਸ਼ਹਿਰ ਦੀਆਂ ਇਮਾਰਤਾਂ ਵੇਖਦੀ ਰਹੀ।
ਕੁਝ ਚਿਰ ਪਿੱਛੋਂ ਇਮਾਰਤਾਂ ਦਾ ਸਿਲਸਿਲਾ ਟੁੱਟ ਗਿਆ। ਸ਼ਹਿਰ ਤੋਂ ਦੂਰ ਘਰ ਦੀ ਵਾਦੀ ਆ ਗਈ ਤੇ ਪਾਮ ਦੇ ਵੱਡੇ-ਵੱਡੇ ਰੁੱਖਾਂ ਦੀਆਂ ਕਤਾਰਾਂ ਸ਼ੁਰੂ ਹੋ ਗਈਆਂ। ਸਮੁੰਦਰ ਸ਼ਾਇਦ ਨੇੜੇ ਸੀ। ਆੜਾ ਦੇ ਸਾਹ ਲੂਣੇ ਜਿਹੇ ਹੋ ਗਏ ਤੇ ਜਾਪਿਆ ਪਾਮ ਦੇ ਪੱਤਿਆਂ ਵਾਂਗ ਉਹਦੇ ਹੱਥਾਂ ਵਿੱਚ ਕੰਬਣੀ ਆ ਗਈ ਸੀ। ਸ਼ਾਇਦ ਸੱਸਾ ਦਾ ਘਰ ਵੀ ਹੁਣ ਨੇੜੇ ਸੀ। ਰੁੱਖਾਂ ਪੱਤਿਆਂ ਵਿੱਚ ਵਲੇਟੀ ਜਿਹੀ ਇੱਕ ਕਾਟੇਜ ਕੋਲ ਪਹੁੰਚ ਕੇ ਗੱਡੀ ਖਲੋ ਗਈ। ਆੜਾ ਵੀ ਉਤਰੀ, ਪਰ ਕਾਟੇਜ ਦੇ ਅੰਦਰ ਲੰਘਣ ਲੱਗੀ। ਪਲਕ ਬਾਹਰ ਕੇਲੇ ਦੇ ਰੁੱਖ ਕੋਲ ਖਲੋ ਗਈ। ਜੀਅ ਕੀਤਾ ਆਪਣੇ ਕੰਬਦੇ ਹੱਥਾਂ ਨੂੰ ਇੱਥੇ ਬਾਹਰ ਕੇਲੇ ਦੇ ਕੰਬਦੇ ਪੱਤਿਆਂ ਵਿੱਚ ਰੱਖ ਜਾਏ। ਉਹ ਸੱਸਾ ਦੇ ਨਾਲ ਅੰਦਰ ਕਾਟੇਜ 'ਚ ਜਾ ਸਕਦੀ ਸੀ, ਪਰ ਹੱਥਾਂ ਦੀ ਉੱਥੇ ਲੋੜ ਨਹੀਂ ਸੀ। ਇਹਨਾਂ ਹੱਥਾਂ ਨਾਲ ਹੁਣ ਉਹ ਨਾ ਸੱਸਾ ਨੂੰ ਕੁਝ ਦੇ ਸਕਦੀ ਸੀ, ਨਾ ਸੱਸਾ ਕੋਲੋਂ ਕੁਝ ਲੈ ਸਕਦੀ ਸੀ। ਮਾਂ ਨੇ ਸ਼ਾਇਦ ਗੱਡੀ ਦੀ ਆਵਾਜ਼ ਸੁਣ ਲਈ ਸੀ, ਬਾਹਰ ਆ ਗਈ। ਉਹਨੇ ਹਮੇਸ਼ਾ ਵਾਂਗ ਆੜਾ ਦਾ ਮੱਥਾ ਚੁੰਮਿਆ ਤੇ ਆਖਿਆ, "ਆਓ ਬੇਟੀ।" ਇਸ ਵਾਰੀ ਆੜਾ ਬੜੇ ਵਰ੍ਹਿਆਂ ਪਿੱਛੋਂ ਮਾਂ ਨੂੰ ਮਿਲੀ ਸੀ, ਪਰ ਮਾਂ ਨੇ ਉਹਦੇ ਸਿਰ ਉੱਤੇ ਹੱਥ ਦੀ ਤਲੀ ਫੇਰਦਿਆਂ ਜਿਵੇਂ ਸਿਰ ਉੱਤੋਂ ਵਰ੍ਹਿਆਂ ਦਾ ਭਾਰ ਲਾਹ ਦਿੱਤਾ ਹੋਵੇ ਤੇ ਉਹਨੂੰ ਅੰਦਰ ਲਿਜਾ ਕੇ ਬਿਠਾਂਦੀ ਪੁੱਛਣ ਲੱਗੀ, "ਕੀ ਪੀਏਂਗੀ ਬੇਟੀ?" ਸੱਸਾ ਵੀ ਹੁਣ ਤੱਕ ਅੰਦਰ ਆ ਗਿਆ ਸੀ ਤੇ ਮਾਂ ਨੂੰ ਕਹਿਣ ਲੱਗਾ, "ਪਹਿਲਾਂ ਚਾਹ ਬਣਵਾਓ, ਫਿਰ ਖਾਣਾ।" ਆੜਾ ਨੇ ਵੇਖਿਆ, ਡਰਾਈਵਰ ਗੱਡੀ ਵਿੱਚੋਂ ਉਹਦਾ ਸੂਟਕੇਸ ਅੰਦਰ ਲਿਆ ਰਿਹਾ ਸੀ। ਉਹਨੇ ਸੱਸਾ ਵੱਲ ਵੇਖਿਆ, ਆਖਿਆ, "ਬਹੁਤ ਥੋੜ੍ਹਾ ਵਕਤ ਏ, ਮਸਾਂ ਏਅਰਪੋਰਟ 'ਤੇ ਪਹੁੰਚਾਂਗੀ।" ਸੱਸਾ ਨੇ ਉਹਨੂੰ ਨਹੀਂ, ਡਰਾਈਵਰ ਨੂੰ ਆਖਿਆ, "ਕੱਲ੍ਹ ਸਵੇਰੇ ਜਾਂ ਪਰਸੋਂ ਦਾ ਟਿਕਟ ਲੈ ਆਵੀਂ।" ਤੇ ਮਾਂ ਨੂੰ ਆਖਿਆ, "ਤੂੰ ਕਹਿੰਦੀ ਸੀ ਮੇਰੇ ਕੁਝ ਦੋਸਤਾਂ ਨੂੰ ਖਾਣੇ 'ਤੇ ਬੁਲਾਉਣਾ ਏ, ਕੱਲ੍ਹ ਬੁਲਾ ਲੈ।" ਆੜਾ ਨੇ ਸੱਸਾ ਦੇ ਬੋਝੇ ਵੱਲ ਤੱਕਿਆ, ਜਿਹਦੇ ਵਿੱਚ ਉਹਦੀ ਵਾਪਸੀ ਦੀ ਟਿਕਟ ਪਈ ਹੋਈ ਸੀ। ਆਖਿਆ, "ਪਰ ਇਹ ਟਿਕਟ ਜ਼ਾਇਆ ਜਾਏਗੀ।" ਮਾਂ ਰਸੋਈ ਵੱਲ ਜਾਂਦੀ ਖਲੋ ਗਈ। ਆੜਾ ਦੇ ਮੋਢੇ ਉੱਤੇ ਆਪਣੀ ਤਲੀ ਰੱਖ ਕੇ ਕਹਿਣ ਲੱਗੀ, "ਟਿਕਟ ਦਾ ਕੀ ਹੈ ਬੇਟੀ, ਇੰਨਾ ਆਖਦਾ ਪਿਆ ਏ, ਰਹਿ ਪਓ।" ਪਰ ਕਿਉਂ? ਆੜਾ ਦੇ ਮਨ ਵਿੱਚ ਆਇਆ, ਪਰ ਆਖਿਆ ਕੁਝ ਨਹੀਂ। ਕੁਰਸੀ ਤੋਂ ਉੱਠ ਕੇ ਕਮਰੇ ਨਾਲ ਲੱਗਦੇ ਬਰਾਂਡੇ ਵਿੱਚ ਖਲੋ ਗਈ। ਸਾਹਮਣੇ ਦੂਰ ਤੱਕ ਪਾਮ ਦੇ ਉੱਚੇ-ਉੱਚੇ ਰੁੱਖ ਸਨ। ਸਮੁੰਦਰ ਪਰ੍ਹਾਂ ਸੀ, ਉਹਦੀ ਆਵਾਜ਼ ਸੁਣੀਂਦੀ ਸੀ, ਪਰ ਰੁੱਖ ਦਿਸਦੇ ਸਨ। ਆੜਾ ਨੂੰ ਜਾਪਿਆ, ਸਿਰਫ਼ ਅੱਜ ਦਾ ਕਿਉਂ ਨਹੀਂ, ਉਹਦੀ ਜ਼ਿੰਦਗੀ ਦੇ ਕਿੰਨੇ ਹੀ ਕਿਉਂ ਉਹਦੇ ਮਨ ਦੇ ਸਮੁੰਦਰ ਕੰਢੇ ਇਹਨਾਂ ਪਾਮ ਦੇ ਰੁੱਖਾਂ ਵਾਂਗ ਉੱਗੇ ਹੋਏ ਹਨ ਤੇ ਉਹਨਾਂ ਦੇ ਪੱਤੇ ਕਈਆਂ ਵਰ੍ਹਿਆਂ ਤੋਂ ਹਵਾ ਵਿੱਚ ਕੰਬਦੇ ਖਲੋਤੇ ਹੋਏ ਹਨ। ਆੜਾ ਨੇ ਘਰ ਦੀ ਮਹਿਮਾਨ ਵਾਂਗੂੰ ਚਾਹ ਪੀਤੀ, ਰਾਤ ਨੂੰ ਰੋਟੀ ਖਾਧੀ ਤੇ ਘਰ ਦਾ ਗੁਸਲਖਾਨਾ ਪੁੱਛ ਕੇ ਰਾਤ ਨੂੰ ਸੌਣ ਵਾਲੇ ਕੱਪੜੇ ਵਟਾਏ। ਘਰ ਵਿੱਚ ਇੱਕ ਲੰਬੀ ਬੈਠਕ ਸੀ, ਡਰਾਇੰਗ, ਡਾਈਨਿੰਗ ਤੇ ਦੋ ਸੌਣ ਵਾਲੇ ਕਮਰੇ, ਇੱਕ ਸੱਸਾ ਦਾ ਤੇ ਇੱਕ ਮਾਂ ਦਾ। ਮਾਂ ਨੇ ਜਿੱਦ ਬੰਨ੍ਹ ਕੇ ਆਪਣਾ ਕਮਰਾ ਆੜਾ ਨੂੰ ਦੇ ਦਿੱਤਾ ਤੇ ਆਪ ਰਾਤੀਂ ਬੈਠਕ ਵਿੱਚ ਸੌਂ ਗਈ। ਆੜਾ ਸੌਣ ਵਾਲੇ ਕਮਰੇ ਵਿੱਚ ਚਲੀ ਗਈ, ਪਰ ਕਿੰਨਾ ਚਿਰ ਝਿਜਕਦੀ ਜਿਹੀ ਖਲੋਤੀ ਰਹੀ। ਸੋਚਦੀ ਰਹੀ, ਮੈਂ ਬੈਠਕ ਵਿੱਚ ਇੱਕ ਦੋ ਰਾਤਾਂ ਮੁਸਾਫ਼ਰਾਂ ਵਾਂਗ ਹੀ ਰਹਿੰਦੀ, ਠੀਕ ਸੀ। ਇਹ ਕਮਰਾ ਮਾਂ ਦਾ ਸੀ, ਮਾਂ ਦਾ ਹੀ ਰਹਿਣਾ ਚਾਹੀਦਾ ਸੀ।
ਸੌਣ ਵਾਲੇ ਕਮਰੇ ਦੇ ਪਲੰਘ ਵਿੱਚ, ਪਰਦੇ ਵਿੱਚ ਤੇ ਅਲਮਾਰੀਆਂ ਵਿੱਚ ਇੱਕ ਘਰੋਗੀ ਜਿਹੀ ਹਵਾੜ ਹੁੰਦੀ ਹੈ। ਆੜਾ ਨੇ ਇਸ ਹਵਾੜ ਦਾ ਇੱਕ ਘੁੱਟ ਜਿਹਾ ਭਰਿਆ, ਪਰ ਫੇਰ ਆਪਣੇ ਸਾਹਵਾਂ ਤੋਂ ਡਰਦੀ ਨੇ ਆਪਣਾ ਸਾਹ ਰੋਕ ਲਿਆ। ਨਾਲ ਲੱਗਦਾ ਕਮਰਾ ਸੱਸਾ ਦਾ ਸੀ। ਕੋਈ ਆਵਾਜ਼ ਨਹੀਂ ਸੀ। ਘੜੀ ਪਹਿਲਾਂ ਸੱਸਾ ਨੇ ਸਿਰ ਦਰਦ ਦੀ ਸ਼ਿਕਾਇਤ ਕੀਤੀ ਸੀ, ਨੀਂਦਰ ਦੀ ਗੋਲੀ ਖਾਧੀ ਸੀ, ਹੁਣ ਤੱਕ ਸੌਂ ਗਿਆ ਸੀ। ਪਰ ਨਾਲ ਲੱਗਦੇ ਕਮਰਿਆਂ ਦੀ ਵੀ ਇੱਕ ਹਵਾੜ ਹੁੰਦੀ ਹੈ। ਆੜਾ ਨੇ ਇਸ ਵਾਰੀ ਉਹਦਾ ਘੁੱਟ ਜਿਹਾ ਪੀਣਾ ਚਾਹਿਆ, ਪਰ ਸਾਹ ਰੁਕਿਆ ਰਿਹਾ। ਫਿਰ ਆੜਾ ਦਾ ਧਿਆਨ ਅਲਮਾਰੀ ਦੇ ਕੋਲ ਬਾਹਰ ਫਰਸ਼ ਉੱਤੇ ਪਏ ਆਪਣੇ ਸੂਟਕੇਸ ਵੱਲ ਗਿਆ ਤੇ ਉਹਨੂੰ ਹਾਸਾ ਜਿਹਾ ਆ ਗਿਆ। "ਐ ਵੇਖਾਂ ਮੇਰਾ ਸੂਟਕੇਸ, ਮੈਨੂੰ ਸਾਰੀ ਰਾਤ ਮੇਰੀ ਮੁਸਾਫਰੀ ਦਾ ਚੇਤਾ ਕਰਵਾਉਂਦਾ ਰਹੇਗਾ।" ਤੇ ਉਹ ਸੂਟਕੇਸ ਵੱਲ ਤੱਕਦੀ ਥੱਕੀ ਜਿਹੀ ਸਿਰਹਾਣੇ 'ਤੇ ਸਿਰ ਰੱਖ ਕੇ ਲੰਮੀ ਪੈ ਗਈ। ਪਤਾ ਨਹੀਂ ਕਿਸ ਵੇਲੇ ਨੀਂਦਰ ਆ ਗਈ ਸੀ। ਸੁੱਤੀ ਉੱਠੀ ਤਾਂ ਚੰਗਾ ਦਿਨ ਚੜ੍ਹਿਆ ਹੋਇਆ ਸੀ। ਬੈਠਕ ਵਿੱਚ ਰਾਤ ਨੂੰ ਹੋਣ ਵਾਲੀ ਦਾਵਤ ਦਾ ਆਹਰ ਸੀ। ਇੱਕ ਵਾਰੀ ਤਾਂ ਆੜਾ ਅੱਖਾਂ ਝਮਕ ਕੇ ਰਹਿ ਗਈ। ਬੈਠਕ ਵਿੱਚ ਸਾਹਮਣੇ ਸੱਸਾ ਖਲੋਤਾ ਸੀ, ਲੱਕ ਖਾਨਿਆਂ ਵਾਲੀ ਨੀਲੇ ਰੰਗ ਦੀ ਤਹਿਮਤ ਪਾ ਕੇ। ਆੜਾ ਨੇ ਉਹਨੂੰ ਕਦੇ ਰਾਤ ਸੌਣ ਵਾਲੇ ਕੱਪੜਿਆਂ ਵਿੱਚ ਨਹੀਂ ਸੀ ਵੇਖਿਆ, ਹਮੇਸ਼ਾ ਦਿਨ ਵੇਲੇ ਵੇਖਿਆ ਸੀ, ਕਿਸੇ ਸੜਕ ਉੱਤੇ, ਸੜਕ ਦੇ ਕੈਫੇ ਵਿੱਚ, ਹੋਟਲ ਵਿੱਚ ਜਾਂ ਸਰਕਾਰੀ ਸਮਾਗਮ ਵਿੱਚ। ਉਹਦੀ ਇਹ ਪਛਾਣ ਬੜੀ ਨਵੀਂ ਲੱਗੀ, ਝਿੰਮਣੀਆਂ ਵਿੱਚ ਅੜ ਜਿਹੀ ਗਈ। ਆੜਾ ਦੇ ਆਪਣੇ ਦੁਆਲੇ ਵੀ ਇਸ ਵੇਲੇ ਨਾਈਟ ਸੂਟ ਸੀ ਤੇ ਆੜਾ ਨੇ ਬੈਠਕ ਵਿੱਚ ਆਉਣ ਲੱਗਿਆਂ ਇਹਦਾ ਧਿਆਨ ਨਹੀਂ ਸੀ ਕੀਤਾ। ਹੁਣ ਧਿਆਨ ਆਇਆ ਤਾਂ ਆਪਣਾ ਆਪ ਵੀ ਅਜੀਬ ਲੱਗਾ, ਸਧਾਰਨ ਤੋਂ ਅਸਧਾਰਨ ਜਿਹਾ ਹੁੰਦਾ। ਬੈਠਕ ਵਿੱਚ ਖਲੋਤਾ ਸੱਸਾ ਆੜਾ ਨੂੰ ਆਉਂਦਿਆਂ ਵੇਖ ਕੇ ਕਹਿਣ ਲੱਗਿਆ, "ਇਹ ਦੋ ਸੋਫੇ ਨੇ ਲੰਬੇ ਦਾ ਤੇ ਲਗਾ ਲਈਏ, ਵਿਚਕਾਰੋਂ ਥਾਂ ਖੁੱਲ੍ਹੀ ਹੋ ਜਾਵੇਗੀ।" ਆੜਾ ਨੇ ਸੋਫਿਆਂ ਨੂੰ ਹੱਥ ਪਵਾਇਆ, ਛੋਟੇ ਮੇਜ਼ਾਂ ਨੂੰ ਚੁੱਕ ਕੇ ਕੁਰਸੀਆਂ ਦੇ ਵਿਚਕਾਰ ਰੱਖਿਆ। ਫਿਰ ਮਾਂ ਨੇ ਚੌਂਕੇ ਵਿੱਚੋਂ ਆਵਾਜ਼ ਦਿੱਤੀ ਤੇ ਆੜਾ ਨੇ ਚਾਹ ਲਿਆ ਕੇ ਮੇਜ਼ ਉੱਤੇ ਰੱਖ ਦਿੱਤੀ। ਚਾਹ ਪੀ ਕੇ ਸੱਸਾ ਨੇ ਉਹਨੂੰ ਆਖਿਆ, "ਚੱਲ, ਜਿਨ੍ਹਾਂ ਲੋਕਾਂ ਨੂੰ ਬੁਲਾਉਣਾ ਹੈ ਉਹਨਾਂ ਦੇ ਘਰ ਜਾ ਕੇ ਕਹਿ ਆਈਏ, ਨਾਲੇ ਆਉਂਦੀ ਵਾਰੀ ਕੁਝ ਫਲ ਲੈ ਆਵਾਂਗੇ।" ਦੋਹਾਂ ਨੇ ਪੁਰਾਣੇ ਪਛਾਣੇ ਦੋਸਤਾਂ ਦੇ ਘਰ ਬੂਹੇ ਖੜਕਾਏ, ਸੁਨੇਹੇ ਦਿੱਤੇ, ਰਾਹ ਵਿੱਚੋਂ ਚੀਜ਼ਾਂ ਖਰੀਦੀਆਂ, ਫਿਰ ਵਾਪਸ ਆ ਕੇ ਦੁਪਹਿਰ ਦੀ ਰੋਟੀ ਖਾਧੀ ਤੇ ਬੈਠਕ ਨੂੰ ਫੁੱਲਾਂ ਨਾਲ ਸਜਾਉਣ ਲੱਗ ਪਏ। ਦੋਹਾਂ ਨੇ ਰਾਹ ਵਿੱਚ ਸਹਿਜ ਸਧਾਰਨ ਗੱਲਾਂ ਕੀਤੀਆਂ। ਫਲ ਕਿਹੜੇ ਲੈਣੇ ਨੇ, ਪਾਨ ਲੈਣੇ ਨੇ ਕਿ ਨਹੀਂ, ਡਰਿੰਕਸ ਦੇ ਨਾਲ ਕਬਾਬ ਕਿੰਨੇ ਕੁ ਚਾਹੀਦੇ ਨੇ, ਫਲਾਣੇ ਦਾ ਘਰ ਰਾਹ 'ਚ ਪੈਂਦਾ, ਉਹਨੂੰ ਵੀ ਬੁਲਾ ਲਈਏ। ਤੇ ਇਹ ਸਾਰੀਆਂ ਗੱਲਾਂ ਉਹ ਨਹੀਂ ਸਨ ਜੋ ਕੋਈ 7 ਵਰ੍ਹਿਆਂ ਪਿੱਛੋਂ ਮਿਲੇ ਤਾਂ ਕਰਦਾ ਹੈ। ਆੜਾ ਨੂੰ ਸਵੇਰੇ ਸਿਰਫ ਦੋਸਤਾਂ ਦੇ ਘਰ ਪਹਿਲੀ ਦੂਜੀ ਦਸਤਕ ਵੇਲੇ ਥੋੜ੍ਹੀ ਜਿਹੀ ਪਰੇਸ਼ਾਨੀ ਹੋਈ ਸੀ। ਉਹ ਦੋਸਤ ਭਾਵੇਂ ਸੱਸਾ ਦੇ ਸਨ, ਪਰ ਚਿਰਾਂ ਤੋਂ ਆੜਾ ਨੂੰ ਜਾਣਦੇ ਸਨ। ਬੂਹਾ ਖੋਲ੍ਹ ਕੇ ਬਾਹਰ ਸੱਸਾ ਦੇ ਨਾਲ ਉਹਨੂੰ ਵੇਖਦੇ ਤਾਂ ਹੈਰਾਨ ਜਿਹੇ ਕਹਿ ਉੱਠਦੇ, "ਆਪ?" ਪਰ ਉਹ ਜਦੋਂ ਇਕੱਲੇ ਗੱਡੀ ਵਿੱਚ ਬੈਠਦੇ ਤਾਂ ਸੱਸਾ ਹੱਸ ਪੈਂਦਾ, "ਵੇਖਿਆ ਕਿੱਡਾ ਹੈਰਾਨ ਹੋ ਗਿਆ, ਉਹਦੇ ਕੋਲੋਂ ਬੋਲਿਆ ਹੀ ਨਹੀਂ ਸੀ ਜਾਂਦਾ।"
ਤੇ ਫੇਰ ਇੱਕ ਦੋ ਵਾਰਾਂ ਤੋਂ ਬਾਅਦ ਦੋਸਤਾਂ ਦੀ ਹੈਰਾਨੀ ਵੀ ਉਹਨਾਂ ਦੀਆਂ ਸਧਾਰਨ ਗੱਲਾਂ ਵਿੱਚ ਸ਼ਾਮਲ ਹੋ ਗਈ। ਸੱਸਾ ਵਾਂਗ ਆੜਾ ਵੀ ਸਹਿਜ ਮਨ ਹੱਸਣ ਲੱਗ ਪਈ। ਤਰਕਾਲਾਂ ਕੁ ਵੇਲੇ ਸੱਸਾ ਨੇ ਛਾਤੀ ਵਿੱਚ ਪੀੜ ਦੀ ਸ਼ਿਕਾਇਤ ਕੀਤੀ। ਮਾਂ ਨੇ ਕੌਲੀ ਵਿੱਚ ਬਰਾਂਡੀ ਪਾ ਕੇ ਦਿੱਤੀ ਤੇ ਆੜਾ ਨੂੰ ਆਖਿਆ, "ਲੈ ਬੇਟੀ, ਇਹ ਬਰਾਂਡੀ ਉਹਦੀ ਛਾਤੀ ਉੱਤੇ ਮਲ ਦੇ।" ਇਸ ਵੇਲੇ ਤੱਕ ਸ਼ਾਇਦ ਇੰਨਾ ਕੁ ਸਹਿਜ ਹੋ ਚੁੱਕਾ ਸੀ। ਆੜਾ ਨੇ ਸੱਸਾ ਦੀ ਕਮੀਜ਼ ਦੇ ਉਤਲੇ ਬਟਨ ਖੋਲ੍ਹੇ ਤੇ ਹੱਥ ਦੀ ਤਲੀ ਨਾਲ ਉਹਦੀ ਛਾਤੀ ਉੱਤੇ ਬਰਾਂਡੀ ਮਲਣ ਲੱਗ ਪਈ। ਬਾਹਰ ਪਾਮ ਰੁੱਖਾਂ ਦੇ ਪੱਤੇ ਤੇ ਕੇਲਿਆਂ ਦੇ ਪੱਤੇ ਸ਼ਾਇਦ ਅਜੇ ਵੀ ਕੰਬਦੇ ਪਏ ਸਨ, ਪਰ ਆੜਾ ਦੇ ਹੱਥ ਅਡੋਲ ਸਨ। ਇੱਕ ਦੋਸਤ ਵੇਲੇ ਤੋਂ ਪਹਿਲਾਂ ਆ ਗਿਆ ਸੀ। ਆੜਾ ਨੇ ਬਰਾਂਡੀ 'ਚ ਭਿੱਜੇ ਹੱਥ ਨਾਲ ਉਹਨੂੰ ਸਵਾਗਤੀ ਸਲਾਮ ਵੀ ਆਖੀ ਤੇ ਫਿਰ ਕੌਲੀ ਵਿੱਚ ਹੱਥ ਡੋਬ ਕੇ ਰਹਿੰਦੀ ਬਰਾਂਡੀ ਸੱਸਾ ਦੀ ਗਰਦਨ ਉੱਤੇ ਮਲ ਦਿੱਤੀ, ਮੋਢਿਆਂ ਤੱਕ। ਹੌਲੀ-ਹੌਲੀ ਕਮਰਾ ਮਹਿਮਾਨਾਂ ਨਾਲ ਭਰ ਗਿਆ। ਆੜਾ ਫਰਿੱਜ ਵਿੱਚੋਂ ਬਰਫ਼ ਕੱਢਦੀ ਰਹੀ ਤੇ ਸਾਦਾ ਪਾਣੀ ਭਰ-ਭਰ ਕੇ ਫਰਿੱਜ ਵਿੱਚ ਰੱਖਦੀ ਰਹੀ। ਵਿੱਚ-ਵਿੱਚ ਰਸੋਈ ਵੱਲ ਜਾਂਦੀ, ਠੰਡੇ ਕਬਾਬ ਮੁੜ ਤੱਤੇ ਕਰ ਲਿਆਉਂਦੀ। ਸਿਰਫ਼ ਇੱਕ ਵਾਰ ਸੱਸਾ ਨੇ ਜਦੋਂ ਆੜਾ ਦੇ ਕੰਨ ਕੋਲ ਆਖਿਆ ਸੀ ਕਿ ਤਿੰਨ ਚਾਰ ਤਾਂ ਉਹ ਲੋਕ ਵੀ ਆ ਗਏ ਜਿਨ੍ਹਾਂ ਨੂੰ ਬੁਲਾਇਆ ਨਹੀਂ ਸੀ। ਜ਼ਰੂਰ ਕਿਸੇ ਦੋਸਤ ਨੇ ਉਹਨਾਂ ਨੂੰ ਆਖਿਆ ਹੋਵੇਗਾ, ਤੈਨੂੰ ਵੇਖਣ ਲਈ ਆ ਗਏ। ਤਾਂ ਆੜਾ ਦੀ ਸੁਭਾਵਿਕਤਾ ਪਲ ਕੁ ਟੁੱਟੀ, ਪਰ ਫਿਰ ਜਦੋਂ ਸੱਸਾ ਨੇ ਉਹਨੂੰ ਕੁਝ ਗਲਾਸ ਧੋਣ ਲਈ ਆਖਿਆ ਤਾਂ ਉਹ ਉਸੇ ਤਰ੍ਹਾਂ ਸਹਿਜ ਹੋ ਗਈ। ਮਹਿਫ਼ਿਲ ਗਰਮ ਹੋਈ, ਰਾਤ ਠੰਡੀ ਹੋਈ ਤੇ ਜਦੋਂ ਅੱਧੀ ਕੁ ਰਾਤ ਵੇਲੇ ਸਾਰੇ ਚਲੇ ਗਏ, ਆੜਾ ਨੂੰ ਸੌਣ ਵਾਲੇ ਕਮਰੇ 'ਚ ਜਾ ਕੇ ਆਪਣੇ ਸੂਟਕੇਸ ਵਿੱਚੋਂ ਰਾਤ ਦੇ ਕੱਪੜੇ ਕੱਢ ਕੇ ਪਾਉਣ ਲੱਗਿਆ ਜਾਪਿਆ ਕਿ ਸੜਕਾਂ ਉੱਤੇ ਉਸਰਿਆ ਜਾਦੂ ਦਾ ਘਰ ਹੁਣ ਕਿਤੇ ਨਹੀਂ ਸੀ। ਇਹ ਜਾਦੂ ਦਾ ਘਰ ਉਹਨੇ ਕਈ ਵਾਰ ਵੇਖਿਆ ਸੀ, ਬਣਦਾ ਵੀ, ਮਿਟਦਾ ਵੀ, ਇਸ ਲਈ ਹੈਰਾਨ ਨਹੀਂ ਸੀ। ਸਿਰਫ਼ ਥੱਕੀ ਜਿਹੀ ਸਿਰਹਾਣੇ ਉੱਤੇ ਸਿਰ ਰੱਖ ਕੇ ਸੋਚਣ ਲੱਗ ਪਈ। ਕਦੋਂ ਦੀ ਗੱਲ ਹੈ, ਸ਼ਾਇਦ 25 ਵਰ੍ਹੇ ਹੋ ਗਏ, ਨਹੀਂ 30 ਵਰ੍ਹੇ, ਜਦੋਂ ਪਹਿਲੀ ਵਾਰ ਉਹ ਜ਼ਿੰਦਗੀ ਦੀਆਂ ਸੜਕਾਂ ਉੱਤੇ ਮਿਲੇ ਸਨ। ਆਹ ਕਿਹੜੀ ਸੜਕ ਤੋਂ ਆਈ ਸੀ ਸੱਸਾ, ਕਿਹੜੀ ਸੜਕ ਤੋਂ ਆਇਆ ਸੀ, ਦੋਹਾਂ ਨੂੰ ਪੁੱਛਣਾ ਵੀ ਭੁੱਲ ਗਿਆ ਸੀ ਤੇ ਦੱਸਣਾ ਵੀ। ਉਹ ਨੀਵੀਂ ਨਜ਼ਰ ਪਾਈ ਜ਼ਮੀਨ ਵਿੱਚ ਨੀਹਾਂ ਖੋਦਦੇ ਰਹੇ ਤੇ ਫਿਰ ਉੱਥੇ ਜਾਦੂ ਦਾ ਇੱਕ ਘਰ ਉਸਰ ਖਲੋਤਾ ਤੇ ਉਹ ਸਹਿਜ ਮਨ ਨਾਲ ਸਾਰਾ ਦਿਨ ਉਸ ਘਰ ਵਿੱਚ ਵੱਸਦੇ ਰਹੇ। ਫਿਰ ਜਦੋਂ ਦੋਹਾਂ ਦੀਆਂ ਸੜਕਾਂ ਨੇ ਉਹਨਾਂ ਨੂੰ ਆਵਾਜ਼ਾਂ ਦਿੱਤੀਆਂ, ਉਹ ਆਪਣੀ ਆਪਣੀ ਸੜਕ ਵੱਲ ਜਾਂਦੇ ਤਰਾਹ ਕੇ ਖਲੋ ਗਏ। ਵੇਖਿਆ, ਦੋਹਾਂ ਸੜਕਾਂ ਦੇ ਵਿਚਕਾਰ ਇੱਕ ਡੂੰਘੀ ਖਾਈ ਸੀ। ਸੱਸਾ ਕਿੰਨਾ ਚਿਰ ਉਸ ਖਾਈ ਵੱਲ ਤੱਕਦਾ ਰਿਹਾ, ਜਿਵੇਂ ਆੜਾ ਨੂੰ ਪੁੱਛ ਰਿਹਾ ਹੋਵੇ, ਇਸ ਖਾਈ ਨੂੰ ਤੂੰ ਕਿਸ ਤਰ੍ਹਾਂ ਲੰਘੇਂਗੀ? ਆੜਾ ਨੇ ਆਖਿਆ, ਕੁਝ ਨਹੀਂ, ਪਰ ਸੱਸਾ ਦੇ ਹੱਥ ਵੱਲ ਵੇਖਿਆ ਸੀ, ਜਿਵੇਂ ਆਖ ਰਹੀ ਹੋਵੇ, ਤੂੰ ਹੱਥ ਫੜ ਕੇ ਲੰਘਾ ਲੈ, ਮੈਂ ਮਜ਼ਹਬ ਦੀ ਇਸ ਖਾਈ ਨੂੰ ਲੰਘ ਆਵਾਂਗੀ। ਫਿਰ ਸੱਸਾ ਦਾ ਧਿਆਨ ਉਤਾਂਹ ਹੋਇਆ ਤੇ ਆੜਾ ਦੇ ਹੱਥ ਵੱਲ ਗਿਆ। ਆੜਾ ਦੀ ਉਂਗਲੀ ਵਿੱਚ ਹੀਰੇ ਦੀ ਇੱਕ ਛਾਂਪ ਲਿਸ਼ਕਦੀ ਪਈ ਸੀ। ਸੱਸਾ ਕਿੰਨਾ ਚਿਰ ਤੱਕਦਾ ਰਿਹਾ, ਜਿਵੇਂ ਪੁੱਛ ਰਿਹਾ ਸੀ, ਤੇਰੀ ਉਂਗਲ ਦੁਆਲੇ ਇਹ ਜੋ ਕਾਨੂੰਨ ਦਾ ਧਾਗਾ ਵਲਿਆ ਹੋਇਆ ਏ, ਮੈਂ ਇਹਦਾ ਕੀ ਕਰਾਂਗਾ? ਆੜਾ ਨੇ ਆਪਣੀ ਉਂਗਲ ਵੱਲ ਵੇਖਿਆ ਸੀ ਤੇ ਹੌਲੀ ਜਿਹੀ ਹੱਸ ਪਈ ਸੀ, ਜਿਵੇਂ ਆਖ ਰਹੀ ਹੋਵੇ, ਤੂੰ ਇੱਕ ਵਾਰੀ ਆਖ, ਮੈਂ ਕਾਨੂੰਨ ਦਾ ਇਹ ਧਾਗਾ ਨਹੁੰਆਂ ਨਾਲ ਖੋਲ੍ਹ ਦਿਆਂਗੀ। ਨਹੁੰਆਂ ਨਾਲ ਨਹੀਂ ਖੁੱਲ੍ਹੇਗਾ ਤਾਂ ਦੰਦਾਂ ਨਾਲ ਖੋਲ੍ਹ ਦਿਆਂਗੀ।
ਪਰ ਸੱਸਾ ਚੁੱਪ ਰਿਹਾ ਤੇ ਆੜਾ ਵੀ ਚੁੱਪ ਚਪੀਤੀ ਖਲੋਤੀ ਰਹੀ। ਜਿਵੇਂ ਸੜਕਾਂ ਇੱਕੋ ਥਾਵੇਂ ਖਲੋਤੀਆਂ ਵੀ ਤੁਰਦੀਆਂ ਹਨ, ਉਹ ਵੀ ਇੱਕੋ ਥਾਵੇਂ ਖਲੋਤੇ ਤੁਰਦੇ ਰਹੇ। ਫਿਰ ਇੱਕ ਦਿਨ ਸੱਸਾ ਦੇ ਸ਼ਹਿਰੋਂ ਆਉਂਦੀ ਸੜਕ ਆੜਾ ਦੇ ਸ਼ਹਿਰ ਆ ਗਈ ਸੀ ਤੇ ਆੜਾ ਨੇ ਸੱਸਾ ਦੀ ਆਵਾਜ਼ ਸੁਣ ਕੇ ਆਪਣੇ ਵਰ੍ਹੇ ਦੇ ਬਾਲ ਨੂੰ ਚੁੱਕਿਆ ਸੀ ਤੇ ਬਾਹਰ ਸੜਕ ਉੱਤੇ ਉਹਦੇ ਕੋਲ ਆ ਖਲੋਤੀ ਸੀ। ਸੱਸਾ ਨੇ ਹੌਲੀ ਜਿਹੀ ਹੱਥ ਅੱਗੇ ਕਰਕੇ ਸੁੱਤੇ ਹੋਏ ਬਾਲ ਨੂੰ ਆੜਾ ਕੋਲੋਂ ਲੈ ਲਿਆ ਸੀ ਤੇ ਆਪਣੇ ਮੋਢੇ ਲਾ ਲਿਆ ਸੀ। ਫਿਰ ਉਹ ਸਾਰਾ ਦਿਨ ਉਸ ਸ਼ਹਿਰ ਦੀਆਂ ਸੜਕਾਂ 'ਤੇ ਤੁਰਦੇ ਰਹੇ। ਉਹ ਉਹਨਾਂ ਦੀ ਬਲਦੀ ਜਵਾਨੀ ਦੇ ਦਿਨ ਸਨ। ਨਾ ਧੁੱਪ ਪੋਂਦੀ ਸੀ, ਨਾ ਠੰਡ। ਤੇ ਫਿਰ ਜਦੋਂ ਚਾਹ ਪੀਣ ਲਈ ਉਹ ਕੈਫੇ ਵਿੱਚ ਗਏ ਸਨ ਤਾਂ ਬਹਿਰੇ ਨੇ ਇੱਕ ਮਰਦ ਅਤੇ ਇੱਕ ਔਰਤ ਤੇ ਇੱਕ ਬਾਲ ਨੂੰ ਵੇਖ ਕੇ ਨਿਵੇਕਲੇ ਕੋਨੇ ਦੀਆਂ ਕੁਰਸੀਆਂ ਪੂੰਝ ਦਿੱਤੀਆਂ ਸਨ। ਤੇ ਕੈਫੇ ਦੀ ਉਸ ਨਿਵੇਕਲੀ ਗੁੱਠ ਵਿੱਚ ਇੱਕ ਜਾਦੂ ਦਾ ਘਰ ਉਸਰ ਖਲੋਤਾ ਸੀ। ਤੇ ਇੱਕ ਵਾਰੀ ਅਚਾਨਕ ਚੱਲਦੀ ਗੱਡੀ ਵਿੱਚ ਮੇਲ ਹੋ ਗਿਆ ਸੀ। ਸੱਸਾ ਵੀ ਸੀ, ਮਾਂ ਵੀ ਸੀ ਤੇ ਸੱਸਾ ਦਾ ਇੱਕ ਦੋਸਤ ਵੀ। ਆੜਾ ਦੀ ਸੀਟ ਬੜੀ ਦੂਰ ਸੀ, ਪਰ ਸੱਸਾ ਦੇ ਦੋਸਤ ਨੇ ਉਹਦੇ ਨਾਲ ਸੀਟ ਵਟਾ ਲਈ ਸੀ ਤੇ ਉਹਦਾ ਸੂਟਕੇਸ ਚੁੱਕ ਕੇ ਸੱਸਾ ਦੇ ਸੂਟਕੇਸ ਕੋਲ ਰੱਖ ਦਿੱਤਾ ਸੀ। ਗੱਡੀ ਦਾ ਦਿਨ ਠੰਡਾ ਨਹੀਂ ਸੀ, ਪਰ ਰਾਤ ਠੰਡੀ ਸੀ। ਮਾਂ ਨੇ ਦੋਹਾਂ ਨੂੰ ਇੱਕ ਕੰਬਲ ਦਿੱਤਾ ਸੀ, ਅੱਧਾ ਸੱਸਾ ਲਈ ਤੇ ਅੱਧਾ ਆੜਾ ਲਈ। ਤੇ ਚੱਲਦੀ ਗੱਡੀ ਵਿੱਚ ਉਹ ਸਾਂਝੇ ਕੰਬਲ ਦੀਆਂ ਕੰਨੀਆਂ ਜਾਦੂ ਦੇ ਘਰ ਦੀਆਂ ਕੰਧਾਂ ਬਣ ਗਈਆਂ ਸਨ। ਜਾਦੂ ਦੀਆਂ ਕੰਧਾਂ ਬਣਦੀਆਂ ਸਨ, ਮਿਟਦੀਆਂ ਸਨ ਤੇ ਅਖੀਰ ਉਹਨਾਂ ਦੇ ਵਿਚਕਾਰ ਖੰਡਰਾਂ ਵਰਗੀ ਚੁੱਪ ਦਾ ਇੱਕ ਢੇਰ ਲੱਗ ਜਾਂਦਾ ਸੀ। ਸੱਸਾ ਨੂੰ ਕੋਈ ਬੰਧਨ ਨਹੀਂ ਸੀ, ਆੜਾ ਨੂੰ ਸੀ, ਪਰ ਉਹ ਤੋੜ ਸਕਦੀ ਸੀ। ਫਿਰ ਇਹ ਕੀ ਸੀ ਕਿ ਉਹ ਸਾਰੀ ਉਮਰ ਸੜਕਾਂ ਉੱਤੇ ਤੁਰਦੇ ਰਹੇ। ਹੁਣ ਤਾਂ ਉਮਰ ਲੰਘ ਗਈ। ਆੜਾ ਨੇ ਉਮਰ ਦੇ ਬਲਦੇ ਦਿਨਾਂ ਨੂੰ ਵੀ ਸੋਚਿਆ ਤੇ ਹੁਣ ਠੰਡੇ ਦਿਨਾਂ ਨੂੰ ਵੀ। ਜਾਪਿਆ ਸਾਰੇ ਹੀ ਦਿਨ, ਸਾਰੇ ਹੀ ਵਰ੍ਹੇ ਪਾਮ ਦੇ ਪੱਤਿਆਂ ਵਾਂਗ ਹਵਾ ਵਿੱਚ ਖਲੋਤੇ ਕੰਬਦੇ ਪਏ ਸਨ। ਬਹੁਤ ਦੇਰ ਹੋਈ। ਇੱਕ ਵਾਰੀ ਆੜਾ ਨੇ ਵਰ੍ਹਿਆਂ ਦੀ ਚੁੱਪ ਤੋੜ ਕੇ ਪੁੱਛਿਆ ਸੀ, "ਤੂੰ ਬੋਲਦਾ ਕਿਉਂ ਨਹੀਂ? ਕੁਝ ਵੀ ਨਹੀਂ ਕਹਿੰਦਾ, ਕੁਝ ਤੇ ਕਹੋ।" ਪਰ ਸੱਸਾ ਹੱਸ ਪਿਆ ਸੀ, ਕਹਿਣ ਲੱਗਿਆ, "ਇੱਥੇ ਚਾਨਣ ਬੜਾ ਏ, ਹਰ ਥਾਂ ਚਾਨਣ ਹੁੰਦਾ ਏ, ਮੇਰੇ ਕੋਲੋਂ ਚਾਨਣ ਵਿੱਚ ਬੋਲਿਆ ਨਹੀਂ ਜਾਂਦਾ।" ਤੇ ਆੜਾ ਦਾ ਜੀਅ ਕੀਤਾ ਕਿ ਉਹ ਇੱਕ ਵਾਰੀ ਸੂਰਜ ਨੂੰ ਫੜ ਕੇ ਬੁਝਾ ਦੇਵੇ। ਸੜਕਾਂ ਉੱਤੇ ਸਿਰਫ਼ ਦਿਨ ਚੜ੍ਹਦੇ ਹਨ, ਰਾਤਾਂ ਤੇ ਘਰਾਂ ਵਿੱਚ ਪੈਂਦੀਆਂ ਨੇ। ਪਰ ਘਰ ਕੋਈ ਨਹੀਂ ਸੀ, ਇਸ ਲਈ ਰਾਤ ਕੋਈ ਨਹੀਂ ਸੀ। ਉਹਨਾਂ ਕੋਲ ਸਿਰਫ਼ ਸੜਕਾਂ ਸਨ ਤੇ ਸੂਰਜ ਸੀ। ਤੇ ਸੱਸਾ ਸੂਰਜ ਦੇ ਚਾਨਣ ਵਿੱਚ ਬੋਲਦਾ ਨਹੀਂ ਸੀ। ਇੱਕ ਵਾਰ ਬੋਲਿਆ ਸੀ। ਚੁੱਪ ਜਿਹੇ ਹੋਏ ਬੈਠੇ ਨੂੰ ਆੜਾ ਨੇ ਪੁੱਛਿਆ ਸੀ, "ਕੀ ਸੋਚ ਰਿਹੈਂ?" ਤਾਂ ਉਹ ਬੋਲਿਆ ਸੀ, "ਸੋਚ ਰਿਹਾ ਹਾਂ ਕੁੜੀਆਂ ਨਾਲ ਫਲਰਟ ਕਰਾਂ ਤੇ ਤੈਨੂੰ ਦੁਖੀ ਕਰਾਂ।" ਪਰ ਇੰਜ ਸ਼ਾਇਦ ਆੜਾ ਨੇ ਦੁਖੀ ਨਹੀਂ, ਸੁਖੀ ਹੋ ਜਾਣਾ ਸੀ। ਇਸ ਲਈ ਆੜਾ ਵੀ ਹੱਸਣ ਲੱਗ ਪਈ ਸੀ ਤੇ ਸੱਸਾ ਵੀ।
ਫਿਰ ਇੱਕ ਲੰਬੀ ਚੁੱਪ, ਤੇ ਕਈ ਵਾਰ ਆੜਾ ਦੇ ਜੀਅ ਵਿੱਚ ਆਉਂਦਾ ਸੀ, ਹੱਥ ਅੱਗੇ ਕਰਕੇ ਉਹਨੂੰ ਉਹਦੀ ਚੁੱਪ ਵਿੱਚੋਂ ਬਾਹਰ ਲੈ ਆਵੇ, ਉੱਥੋਂ ਤੱਕ ਜਿੱਥੋਂ ਤੱਕ ਦਿਲ ਦਾ ਦਰਦ ਹੈ। ਪਰ ਉਹ ਆਪਣੇ ਹੱਥਾਂ ਨੂੰ ਸਿਰਫ਼ ਵੇਖਦੀ ਰਹਿੰਦੀ। ਉਹਨੇ ਹੱਥਾਂ ਨੂੰ ਕਦੀ ਕੁਝ ਆਖਿਆ ਨਹੀਂ ਸੀ। ਫਿਰ ਇੱਕ ਵਾਰ ਸੱਸਾ ਨੇ ਆਖਿਆ ਸੀ, "ਚੱਲ ਚੀਨ ਚੱਲੀਏ।" "ਚੀਨ? ਜਾਵਾਂਗੇ, ਪਰ ਆਵਾਂਗੇ ਨਹੀਂ।" ਪਰ ਚੀਨ ਕਿਉਂ? ਇਹ ਕਿਉਂ ਵੀ ਸ਼ਾਇਦ ਪਾਮ ਦੇ ਰੁੱਖ ਵਰਗਾ ਸੀ, ਜਿਹਦੇ ਪੱਤੇ ਫਿਰ ਹਵਾ ਵਿੱਚ ਕੰਬਣ ਲੱਗ ਪਏ। ਐਸ ਵੇਲੇ ਆੜਾ ਨੇ ਸਿਰਹਾਣੇ ਉੱਤੇ ਸਿਰ ਰੱਖਿਆ ਹੋਇਆ ਸੀ, ਪਰ ਨੀਂਦਰ ਨਹੀਂ ਸੀ ਆ ਰਹੀ। ਸੱਸਾ ਨਾਲ ਦੇ ਕਮਰੇ ਵਿੱਚ ਸੁੱਤਾ ਹੋਇਆ ਸੀ, ਸ਼ਾਇਦ ਨੀਂਦਰ ਦੀ ਗੋਲੀ ਖਾ ਕੇ। ਆੜਾ ਨੂੰ ਨਾ ਆਪਣੀ ਜਾਗ ਉੱਤੇ ਗੁੱਸਾ ਆਇਆ, ਨਾ ਸੱਸਾ ਦੀ ਨੀਂਦਰ ਉੱਤੇ। ਉਹ ਸਿਰਫ਼ ਸੋਚ ਰਹੀ ਸੀ ਕਿ ਉਹ ਸੜਕਾਂ ਉੱਤੇ ਤੁਰਦੇ ਜਦੋਂ ਕਦੇ ਸੜਕਾਂ ਉੱਤੇ ਮਿਲ ਪੈਂਦੇ ਤਾਂ ਉੱਥੇ ਘੜੀ ਪਹਿਰ ਲਈ ਇੱਕ ਜਾਦੂ ਦਾ ਘਰ ਕਿਉਂ ਉੱਸਰ ਖਲੋਂਦਾ ਹੈ। ਆੜਾ ਨੂੰ ਹਾਸਾ ਜਿਹਾ ਆ ਗਿਆ। ਬਲਦੀ ਜਵਾਨੀ ਵੇਲੇ ਤਾਂ ਭਲਾ ਇੰਜ ਹੁੰਦਾ ਸੀ, ਹੁਣ ਕਿਉਂ ਹੁੰਦਾ? ਅੱਜ ਕਿਉਂ ਹੋਇਆ? ਇਹ ਪਤਾ ਨਹੀਂ ਕੀ ਸੀ ਜੋ ਉਮਰ ਦੀ ਪਕੜ ਵਿੱਚ ਨਹੀਂ ਆ ਰਿਹਾ ਸੀ। ਰਹਿੰਦੀ ਰਾਤ ਪਤਾ ਨਹੀਂ ਕਿਹੜੇ ਵੇਲੇ ਲੰਘ ਗਈ। ਹੁਣ ਬੂਹੇ ਨੂੰ ਹੌਲੀ ਜਿਹੀ ਖੜਕਾਂਦਾ ਡਰਾਈਵਰ ਆਖ ਰਿਹਾ ਸੀ, "ਏਅਰਪੋਰਟ 'ਤੇ ਜਾਣ ਦਾ ਵੇਲਾ ਹੋ ਗਿਆ।" ਆੜਾ ਨੇ ਦੁਆਲੇ ਸਾੜ੍ਹੀ ਵਲ੍ਹੇਟੀ, ਸੂਟਕੇਸ ਚੁੱਕਿਆ। ਸੱਸਾ ਵੀ ਜਾਗ ਕੇ ਆਪਣੇ ਕਮਰੇ ਵਿੱਚੋਂ ਆ ਗਿਆ ਤੇ ਉਹ ਦੋਵੇਂ ਉਸ ਬੂਹੇ ਵੱਲ ਵਧੇ ਜਿਹੜਾ ਬਾਹਰਲੀ ਸੜਕ ਵੱਲ ਖੁੱਲ੍ਹਦਾ ਸੀ। ਡਰਾਈਵਰ ਨੇ ਆੜਾ ਦੇ ਹੱਥੋਂ ਸੂਟਕੇਸ ਫੜ ਲਿਆ। ਆੜਾ ਨੂੰ ਆਪਣੇ ਹੱਥ ਹੋਰ ਸੱਖਣੇ ਹੋ ਗਏ। ਉਹ ਦਹਿਲੀਜ਼ ਕੋਲ ਅਟਕ ਜਿਹੀ ਗਈ, ਫਿਰ ਕਾਹਲੀ ਨਾਲ ਅੰਦਰ ਗਈ ਤੇ ਬੈਠਕ ਵਿੱਚ ਸੁੱਤੀ ਪਈ ਮਾਂ ਨੂੰ ਸੱਖਣੇ ਹੱਥਾਂ ਨਾਲ ਪ੍ਰਣਾਮ ਜਿਹੀ ਕਰਕੇ ਬਾਹਰ ਆ ਗਈ। ਫਿਰ ਏਅਰਪੋਰਟ ਵਾਲੀ ਸੜਕ ਸ਼ੁਰੂ ਹੋਈ, ਮੁੱਕਣ 'ਤੇ ਵੀ ਆ ਗਈ, ਪਰ ਸੱਸਾ ਵੀ ਚੁੱਪ ਸੀ ਤੇ ਆੜਾ ਵੀ। ਅਚਾਨਕ ਸੱਸਾ ਨੇ ਕਿਹਾ, "ਤੂੰ ਕੁਝ ਕਹਿਣ ਲੱਗੀ ਸੈਂ?" "ਨਹੀਂ," ਆੜਾ ਨੇ ਕਿਹਾ, ਤੇ ਫਿਰ ਉਹ ਚੁੱਪ ਹੋ ਗਈ। ਫਿਰ ਆੜਾ ਨੂੰ ਜਾਪਿਆ, ਸ਼ਾਇਦ ਸੱਸਾ ਨੂੰ ਵੀ, ਕਿ ਬਹੁਤ ਕੁਝ ਕਹਿਣਾ ਸੀ, ਬਹੁਤ ਕੁਝ ਸੁਣਨਾ ਸੀ, ਪਰ ਬਹੁਤ ਦੇਰ ਹੋ ਗਈ ਤੇ ਹੁਣ ਸਾਰੇ ਲਫ਼ਜ਼ ਜ਼ਮੀਨ ਵਿੱਚ ਗੱਡੇ ਗਏ, ਪਾਮ ਦੇ ਰੁੱਖ ਬਣ ਗਏ ਤੇ ਮਨ ਦੇ ਸਮੁੰਦਰ ਕੋਲ ਉੱਗੇ ਹੋਏ ਉਹਨਾਂ ਰੁੱਖਾਂ ਦੇ ਪੱਤੇ ਸ਼ਾਇਦ ਉਦੋਂ ਤੱਕ ਕੰਬਦੇ ਰਹਿਣਗੇ ਜਦੋਂ ਤੱਕ ਹਵਾ ਵਗਦੀ ਹੈ। ਏਅਰਪੋਰਟ ਆ ਗਿਆ ਤੇ ਪੈਰਾਂ ਹੇਠਾਂ ਸੱਸਾ ਦੇ ਸ਼ਹਿਰ ਦੀ ਸੜਕ ਟੁੱਟ ਗਈ। ਹੁਣ ਇੱਕ ਸਾਹਮਣੇ ਇੱਕ ਨਵੀਂ ਸੜਕ ਸੀ ਜੋ ਹਵਾ ਵਿੱਚੋਂ ਲੰਘ ਕੇ ਆੜਾ ਦੇ ਸ਼ਹਿਰ ਦੀ ਇੱਕ ਸੜਕ ਨਾਲ ਜੁੜਦੀ ਸੀ। ਤੇ ਉੱਥੇ ਜਿੱਥੇ ਦੋ ਸੜਕਾਂ ਇੱਕ ਦੂਜੀ ਦੀ ਬੱਖੀ ਵਿੱਚੋਂ ਪਾਟਣ ਲੱਗੀਆਂ, ਸੱਸਾ ਨੇ ਹੌਲੀ ਜਿਹੀ ਆੜਾ ਨੂੰ ਆਪਣੇ ਮੋਢੇ ਨਾਲ ਲਾ ਲਿਆ। ਫਿਰ ਉਹ ਦੋਵੇਂ ਕੰਬ ਕੇ ਪੈਰਾਂ ਹੇਠਲੀ ਜ਼ਮੀਨ ਨੂੰ ਇੰਜ ਵੇਖਣ ਲੱਗ ਪਏ ਜਿਵੇਂ ਉਹਨਾਂ ਨੂੰ ਉਸ ਘਰ ਦਾ ਚੇਤਾ ਆ ਗਿਆ ਹੋਵੇ ਜੋ ਬਣਿਆ ਹੀ ਨਹੀਂ ਸੀ।